ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਸੀਂ ਅੱਜ ਹਾਜ਼ਰ ਹਾਂ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਇਸ ਖਾਸ ਮੁਲਾਕਾਤ ਦੇ ਵਿੱਚ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ ਪ੍ਰਕਾਸ਼ ਕਰਨ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ।
ਹੋਰ ਸਿੱਧੂ ਸਾਹਿਬ, ਕੀ ਹਾਲ ਜੀ?
ਬਸ ਵਧੀਆ ਬਾਬਾ ਜੀ, ਵਧੀਆ, ਠੀਕ ਠਾਕ ਜੀ।
ਠੀਕ ਠਾਕ ਜੀ?
ਹਾਂਜੀ, ਠੀਕ ਹੈ ਬਾਬਾ ਜੀ। ਅਸੀਂ ਵਿਸਾਖੀ ਤੇ ਇੱਕ ਪ੍ਰੋਗਰਾਮ, ਹਾਂਜੀ, ਪੇਸ਼ ਕਰ ਰਹੇ ਹਾਂ ਜੋ ਤੁਹਾਡੇ ਤੋਂ ਬਿਨਾਂ ਹੋ ਨਹੀਂ ਸਕਦਾ ਜੀ।
ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਦਿਵਸ ਤੇ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੂੰ ਖਾਲਸਾ ਸਾਜਣਾ ਕਿਉਂ ਪਿਆ?
ਹਾਂਜੀ।
ਇਸ ਸੰਬੰਧੀ ਸਾਨੂੰ ਜਾਣਕਾਰੀ ਦਿਓ ਬਾਬਾ ਜੀ।
ਹਾਂਜੀ, ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮੈਂ ਵਤਨ ਦੀ ਮਿੱਟੀ ਚੈਨਲ ਦੇ ਨਾਲ ਸਿੱਧੂ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਦੇਸਾਂ ਵਿਦੇਸਾਂ ਵਿੱਚ ਹਰ ਇੱਕ ਪ੍ਰੋਗਰਾਮ ਨੂੰ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਪਾ ਰਹੇ ਆ। ਬਹੁਤ ਬਹੁਤ ਸਿੱਧੂ ਸਾਹਿਬ ਧੰਨਵਾਦ। ਉਹ ਤੁਹਾਡਾ ਸਵਾਲ ਬੜਾ ਵਧੀਆ ਵਾ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਾਲਸਾ ਪੰਥ ਕਿਉਂ ਸਾਜਣਾ ਪਿਆ?
ਹਾਂਜੀ।
ਹਾਂਜੀ। ਇਹ ਤੋਂ ਸਿੱਧੂ ਸਾਹਿਬ ਬੜੇ ਸੰਕੇਤ ਮਿਲਦੇ ਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਇੱਕ ਦਿਨ ਪ੍ਰਸ਼ਾਦਾ ਛਕ ਰਹੇ ਸਨ।
ਹਾਂਜੀ।
ਤੇ ਮਾਤਾ ਨਾਨਕੀ ਛਕਾ ਰਹੇ ਸਨ। ਤੇ ਛਕਾ ਰਹੇ ਦੇ ਜੋ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਦੋਂ ਨਾ ਉਹਨਾਂ ਦਾ ਨਾਮ ਮਤਲਬ ਵੀ ਕਿਸੇ ਕੰਮ ਕਾਰ ਤੇ ਲਾਇਆ ਨਾ, ਤੇ ਕਹਿਣ ਲੱਗੇ ਬਾਕੀ ਸੂਰਜਮਲ ਨੂੰ, ਅੜੀ ਰਾਏ ਨੂੰ, ਸਾਰਿਆਂ ਨੂੰ, ਬਾਬਾ ਗੁਰਦਿੱਤਾ ਸਾਰੇ ਕੰਮ ਲਾ ਦਿੱਤਾ। ਤੇ ਮਾਤਾ ਨਾਨਕੀ ਨੇ ਸਵਾਲ ਕਰਤਾ ਕਿ ਮੇਰੇ ਪੁੱਤ ਨੂੰ ਕਿਉਂ ਲਾਇਆ?
ਅੱਛਾ ਜੀ।
ਤੇ ਉਸ ਟਾਈਮ ਪ੍ਰਸਾਦਾ ਛਕਦੇ ਛਕਦੇ ਉਹਨਾਂ ਨਾਲ, ਲੀਨ ਹੋ ਗਏ।
ਹਾਂਜੀ, ਅੱਛਾ।
ਕਹਿਣ ਲੱਗੇ, ਨਾਨਕੀ, ਆਹ ਜਿਹੜਾ ਤੇਰਾ ਪੁੱਤ ਹੈ ਨਾ, ਤੇਗ ਬਹਾਦਰ, ਇਹਦੇ ਘਰ ਜਿਹੜਾ ਇਹ ਬੜਾ ਵੱਡਾ ਹਿੰਦੂਆਂ ਦੀ ਜਨੇਊ ਦੇ ਖਾਤਰ ਇਹ ਆਪਣਾ ਸੀਸ ਜਿਹੜਾ ਕੁਰਬਾਨ ਕਰ ਦੇਵੇਗਾ।
ਹਾਂਜੀ,
ਹਾਂਜੀ। ਦੂਸਰਾ ਇਹ ਕਿ ਇਹਦੇ ਘਰ ਜਿਹੜਾ ਪੋਤਰਾ ਹੋਵੇਗਾ ਨਾ, ਪੁੱਤ ਹੋਵੇਗਾ, ਜਿਹੜਾ ਮੇਰਾ ਪੋਤਰਾ ਹੋਵੇਗਾ, ਇਹਦੇ ਘਰ ਪੁੱਤ ਹੋਵੇਗਾ, ਉਹ ਵੱਖਰਾ ਧਰਮ ਜਿਹੜਾ ਚਲਾਵੇਗਾ।
ਹਾਂਜੀ, ਹਾਂਜੀ ਜੀ। ਅੱਛਾ ਜੀ।
ਫਿਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਪਾਵਨ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਦਿੱਲੀ ਤੋਂ ਭਾਈ ਜੈਤਾ ਜੀ ਲੈ ਕੇ ਆਏ ਨਾ,
ਹਾਂਜੀ।
ਜਦੋਂ ਸੀਸ ਅਰਪਣ ਕੀਤਾ ਨਾ, ਗੋਬਿੰਦ, ਜਿਨ੍ਹਾਂ ਦਾ ਨਾਮ ਗੋਬਿੰਦ ਰਾਏ ਕਰਕੇ ਹੁੰਦਾ ਸੀ।
ਬਿਲਕੁਲ ਜੀ।
ਜਦੋਂ ਸੀਸ ਅਰਪਣ ਕੀਤਾ ਨਾ, ਤੇ ਕਹਿਣ ਲੱਗੇ, ਸੀਸ ਦਾ ਸਤਿਕਾਰ ਕੀਤਾ ਗਿਆ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਛਣ ਲੱਗੇ, ਭਾਈ ਜੈਤਿਆ, ਜਦੋਂ ਦਿੱਲੀ ਦੇ ਵਿੱਚ ਮੇਰੇ ਪਿਤਾ ਦਾ ਪਾਵਨ ਸੀਸ ਧੜ ਨੂੰ ਵੱਖਰਾ ਕੀਤਾ ਗਿਆ, ਉੱਥੇ ਸਿੱਖ ਕਿੰਨੇ ਕੁ ਸੀ?
ਹਾਂਜੀ,
ਤੇ ਭਾਈ ਜੈਤਾ ਕਹਿਣ ਲੱਗਾ, ਮਹਾਰਾਜ, ਸਿੱਖ ਤੇ ਬਹੁਤ ਸਨ, ਪਰ ਕਿਤੇ ਹਾ ਦਾ ਨਾਅਰਾ ਨਹੀਂ ਸੀ ਮਾਰਿਆ। ਉਹ ਆਪਣੇ ਆਪ ਜਿਹੜਾ ਸਿੱਖ ਵੀ ਹੈਗਾ ਸੀ, ਪਰ ਉਹ ਹਿੰਦੂ ਕਰਕੇ ਆਪਣੀ ਜਾਨ ਬਚਾਉਣ ਦੀ ਖਾਤਰ ਚਲਾ ਜਾਂਦਾ। ਉਸ ਟਾਈਮ ਮਹਾਰਾਜ ਨੇ ਪ੍ਰਣ ਕਰ ਲਿਆ ਕਿ ਮੈਂ ਐਸਾ ਖਾਲਸਾ ਪੰਥ ਸਾਜਾਂਗਾ ਜਿਹੜਾ ਲੱਖਾਂ ਦੇ ਵਿੱਚ ਪਛਾਣ ਜਿਹੜੀ ਵੱਖਰੀ।
ਬਹੁਤ ਵਧੀਆ ਜੀ।
ਹਾਂਜੀ।
ਇਸ ਕਰਕੇ ਸਾਜਣਾ ਦਿਵਸ ਕਰ
ਹਾਂ, ਸਿੱਧਾ। ਫਿਰ ਇੱਕ ਤਾਂ ਸੰਕੇਤ ਹੋਰ ਵੀ ਮਿਲਦਾ, ਜੋ ਭੰਗਾਣੀ ਦਾ ਯੁੱਧ ਹੋਇਆ।
ਹਾਂਜੀ।
ਉਦੋਂ ਵੀ ਜਿਹੜੇ ਆ ਕੁਛ ਜਿਹੜੇ ਸਿੱਖ ਸਨ, ਉਹ ਦਗਾ ਦੇ ਕੇ ਲੜ ਨਹੀਂ ਸਕੇ ਸਨ। ਉਸ ਤੋਂ ਬਾਅਦ ਨਿਸ਼ਚਾ ਕਰ ਲਿਆ ਕਿ ਮੈਂ ਖਾਲਸਾ ਪੰਥ ਜਿਹੜਾ ਜੂਝਣ ਵਾਸਤੇ, ਕੁਰਬਾਨ ਹੋਣ ਵਾਸਤੇ ਅੱਗੇ ਤਿਆਰ ਬਰ ਤਿਆਰ ਹੋਏ। ਮੈਂ ਤੇ ਕਿ ਖਾਲਸਾ ਮੇਰੋ ਰੂਪ ਹੈ, ਹਾਂਜੀ। ਖਾਲਸਾ ਮੈਂ ਹੂੰ ਕਰੋ ਨਿਵਾਸ, ਖਾਲਸਾ ਮੈਂ ਹੂੰ ਮੁਖ ਹੈ ਅੰਗਾ।
ਬਿਲਕੁਲ।
ਅੰਗ ਸੰਗ ਬਣਾ।
ਬਿਲਕੁਲ ਬਾਬਾ ਜੀ, ਵੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਣਾ ਦਿਵਸ ਤੇ ਕਰ ਦਿੱਤਾ ਵੀ ਇੱਕ ਸਿੱਖ ਦੀ ਲੋੜ ਸਾਨੂੰ, ਸਭ ਤੋਂ ਪਹਿਲਾਂ ਉਹਨਾਂ ਕਿਹਾ ਵੀ ਸਾਨੂੰ ਇੱਕ ਸਿੱਖ ਦੀ ਲੋੜ ਆ ਜੋ ਕੁਰਬਾਨੀ ਦੇ ਸਕਦਾ ਹੈ। ਉਹ ਪੰਜ ਪਿਆਰੇ ਸਾਜੇ।
ਹਾਂਜੀ।
ਪੰਜ ਪਿਆਰੇ ਕਿੱਥੋਂ ਦੇ ਸੀ ਤੇ ਉਹਨਾਂ ਦੇ ਕੀ ਨਾਂ ਹੈ ਬਾਬਾ ਜੀ?
ਹਾਂਜੀ, ਪਹਿਲੋਂ ਜੀ ਪੰਜ ਪਿਆਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 80,000 ਦਾ ਇਕੱਠ ਸੀ।
ਅੱਛਾ।
ਉਹ ਸਾਰੇ ਜਿੰਨਾ ਵੀ ਆਪਣੇ ਦੇਸਾਂ ਵਿਦੇਸਾਂ ਚਿੱਠੀਆਂ ਲਿਖ ਕੇ ਭੇਜਤੀਆਂ, ਸਾਰੇ ਕੋਨਾਂ ਦੇ ਕਿ ਮੈਂ 30 ਮਾਰਚ 1699 ਈਸਵੀ, ਪਰ ਇਹ ਵਿਸਾਖੀ ਦਾ ਤਿਉਹਾਰ ਅਪ੍ਰੈਲ ਦੇ ਵਿਸਾਖ ਦੇ ਨਾਲ ਲਾ ਦਿੱਤਾ। ਵੈਸੇ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਆਪਾਂ ਜ਼ਿਕਰ ਆਉਂਦਾ ਵਾ ਕਿ 30 ਮਾਰਚ 1699 ਈਸਵੀ ਨੂੰ ਖਾਲਸਾ ਪੰਥ ਦੀ ਸਾਜਣਾ ਹਾਂਜੀ।
ਸਾਜਣਾ ਕੀਤੀ, ਬਿਲਕੁਲ।
80,000 ਦਾ ਇਕੱਠ ਸੀ, ਕਈ ਆਏ ਨੇ 35,000 ਦਾ ਇਕੱਠ ਲਿਖਿਆ, ਕਈ ਨੇ 80,000 ਇਕੱਠ ਲਿਖਿਆ।
ਅੱਛਾ ਜੀ।
80,000 ਦੇ ਇਕੱਠ ਦੇ ਵਿੱਚ ਨਾ ਜਦੋਂ ਇਕੱਠ ਬੜਾ ਤਕੜਾ ਹੋਇਆ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਗੀ ਤਲਵਾਰ ਲੈ ਕੇ ਆ ਗਏ।
ਹਾਂਜੀ।
ਸਟੇਜ ਤੇ ਆ ਗਏ, ਕਹਿੰਦੇ ਇੱਕ ਸੀਸ ਦੀ ਲੋੜ ਹੈ ਜੋ ਧਰਮ ਯੁੱਧ ਦੀ ਖਾਤਰ ਆਪਣਾ ਕੁਰਬਾਨ ਕਰੇ। ਉਹ ਤੇ ਪਹਿਲੀ ਵਾਰ ਜਿਹੜਾ ਕੋਈ ਉੱਠਿਆ ਨਾ, ਦੂਸਰੀ ਵਾਰ ਫਿਰ ਨਾ ਉੱਠਿਆ, ਤੀਸਰੀ ਵਾਰ ਦਾ ਲਾਹੌਰ ਦਾ ਰਹਿਣ ਵਾਲਾ ਭਾਈ ਦਇਆ ਰਾਮ ਖੱਤਰੀ ਸੀ, ਪੰਜਾਬ ਦਾ ਖੱਤਰੀ ਸੀ।
ਠੀਕ ਹੈ।
ਉੱਠਿਆ, ਕਹਿਣ ਲੱਗਾ, ਮਹਾਰਾਜ, ਮੇਰਾ ਸੀਸ ਜਿਹੜਾ ਵਾ ਤੁਹਾਡੀ। ਸਭ ਤੋਂ ਪਹਿਲਾਂ ਕਹਿੰਦੇ ਵੀ ਭਾਈ ਦਇਆ ਰਾਮ ਨੇ ਕਿਹਾ ਕਿ ਸਤਿਗੁਰੂ ਮੈਨੂੰ ਮਾਫ਼ ਕਰ ਦਿੱਤਾ ਜਾਵੇ ਕਿ ਮੈਂ ਪਹਿਲੀ ਤੁਹਾਡੀ ਆਵਾਜ਼ ਨਾਲ ਨਹੀਂ ਉੱਠਿਆ, ਫਿਰ ਤੋਂ ਦੂਸਰੀ ਆਵਾਜ਼ ਆਈ, ਫਿਰ ਨਹੀਂ ਉੱਠਿਆ, ਮੈਂ ਤੀਸਰੀ ਆਵਾਜ਼ ਨਾਲ ਤੁਹਾਨੂੰ ਉੱਠਿਆ, ਮੈਨੂੰ ਮਾਫ਼ ਕਰ ਦਿਆ ਜੇ, ਮੇਰਾ ਸੀਸ ਜਿਹੜਾ ਵਾ ਤੁਹਾਨੂੰ ਮਾਫ਼। ਫਿਰ ਦੂਸਰੀ ਵਾਰ ਭਾਈ ਧਰਮ ਚੰਦ, ਇਹ ਹੈਗਾ ਸੀ ਦਿੱਲੀ ਦਾ ਰਹਿਣ ਵਾਲਾ, ਜਾਟ ਸੀ।
ਠੀਕ ਹੈ।
ਤੀਸਰਾ ਭਾਈ ਹਿੰਮਤ ਸਿੰਘ, ਹਿੰਮਤ ਰਾਮ ਸੀ।
ਹਾਂਜੀ।
ਹਿੰਮਤ ਚੰਦ ਸੀ। ਹਿੰਮਤ ਰਾਮ ਇਹ ਹੈਗਾ ਸੀ ਜਗਨਨਾਥਪੁਰੀ ਦਾ।
ਅੱਛਾ ਜੀ।
ਇਹ ਜਾਤ ਸੀ ਝੀਵਰ।
ਅੱਛਾ ਜੀ।
ਝੀਵਰ ਜਾਤੀ ਨਾਲ ਸੰਬੰਧ ਰੱਖਦਾ। ਚੌਥਾ ਸੀ ਭਾਈ ਮੋਹਕਮ ਸਿੰਘ।
ਹਾਂਜੀ।
ਮੋਹਕਮ ਚੰਦ, ਇਹ ਹੈਗਾ ਸੀ ਦਵਾਰਕਾ ਦਾ ਰਹਿਣ ਵਾਲਾ, ਗੁਜਰਾਤ ਦਾ ਰਹਿਣ ਵਾਲਾ, ਦਵਾਰਕਾ ਦਾ ਰਹਿਣ ਵਾਲਾ।
ਠੀਕ ਹੈ।
ਔਰ ਪੰਜਵਾਂ ਹੈਗਾ ਸੀ ਭਾਈ ਸਾਹਿਬ ਸਿੰਘ ਚੰਦ, ਇਹ ਬਿਦਰ ਦਾ ਰਹਿਣ ਵਾਲਾ ਸੀ, ਕਰਨਾਟਕਾ ਦੇ ਵਿੱਚ।
ਅੱਛਾ ਜੀ।
ਔਰ ਇਹ ਜਾਤੀ ਹੈਗੀ, ਇਹ ਸੈਣ ਸੀ, ਸੀਂਦੇ ਸੀ।
ਠੀਕ ਹੈ।
ਭਾਈ ਮੋਹਕਮ ਸਿੰਘ ਨਾਈ ਸੀ, ਇਹ ਸੀਂਦੇ ਸੀ। ਹਾਂਜੀ, ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾਂ ਵੀ ਵੇਖ ਕਿੱਦਾਂ ਰੱਖੇ।
ਹਾਂਜੀ।
ਦਇਆ ਦੀ ਧੌਲ ਧਰਮ ਦਇਆ ਕਾ ਪੂਤ, ਸੰਤੋਖ ਰਾਤ ਗਏ ਸੀ। ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ।
ਹਾਂਜੀ, ਹਾਂਜੀ, ਬਿਲਕੁਲ।
ਹਾਂਜੀ।
ਬਿਲਕੁਲ।
ਦਇਆ ਕਿੱਥੋਂ ਆਈ? ਲਾਹੌਰ ਤੋਂ। ਹਾਂਜੀ, ਧਰਮ ਕਿੱਥੋਂ? ਦਿੱਲੀ ਤੋਂ।
ਬਿਲਕੁਲ ਜੀ।
ਹਿੰਮਤ ਕਿੱਥੋਂ ਆਈ? ਜਗਨਨਾਥਪੁਰੀ ਤੋਂ। ਔਰ ਹੁਕਮ ਕਿੱਥੋਂ ਆਇਆ? ਦਵਾਰਕਾ ਤੋਂ। ਤੇ ਸਾਹਿਬ ਦੀ ਪ੍ਰਾਪਤੀ ਕਦੋਂ ਹੋਈ? ਬਿਦਰ ਤੋਂ।
ਬਿਲਕੁਲ।
ਹਾਂਜੀ, ਇਹ ਕਿਉਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਉਂ ਰੱਖੇ ਕਿ ਮੇਰਾ ਜਿਹੜਾ ਵਾ ਸਿੱਖ ਜਿਹੜਾ ਵਾ ਉਹ ਦਇਆਵਾਨ ਵੀ ਹੋਵੇਗਾ, ਇਸ ਕਰਕੇ ਭਾਈ ਦਇਆ ਸਿੰਘ।
ਬਿਲਕੁਲ।
ਮੇਰਾ ਸਿੱਖ ਜਿਹੜਾ ਧਰਮ ਵਾਲਾ ਵੀ ਹੋਵੇਗਾ, ਧਰਮੀ ਵੀ ਹੋਵੇਗਾ, ਧਰਮ ਸਿੰਘ।
ਬਿਲਕੁਲ।
ਮੇਰਾ ਸਿੱਖ ਜਿਹੜਾ ਹਿੰਮਤ ਵਾਲਾ ਵੀ ਹੋਵੇਗਾ, ਹਿੰਮਤ ਸਿੰਘ। ਉਹ ਆਪਾਂ ਦੇਖਦੇ ਹਾਂ, ਇਤਿਹਾਸ ਪੜ੍ਹਦੇ ਹਾਂ ਕਿ ਸੋਨੇ ਦੀ ਮੁੱਠ ਭਰ ਭਰ ਕੇ ਚਣੇ ਖਾ ਕੇ ਸਿੰਘ ਜਿਹੜੇ ਜੂਝਦੇ ਰਹੇ, ਹਿੰਮਤ ਇੰਨੀ ਭਰਤੀ ਮਹਾਰਾਜ ਨੇ।
ਬਿਲਕੁਲ।
ਫਿਰ ਇਹ ਵੀ ਕਹਿ ਦਿੱਤਾ ਕਿ ਮੇਰਾ ਹੁਕਮ ਸਿੰਘ ਤੇ ਹੁਕਮ ਦੀ ਪਾਲਣਾ ਕਰੇਗਾ। ਜਦੋਂ ਤੱਕ ਇਹ ਚਾਰੇ ਚੀਜ਼ਾਂ ਹੋ ਗਈਆਂ ਤੇ ਉਹ ਸਾਹਿਬ ਪ੍ਰਾਪਤ ਹੋ ਜਾਏਗਾ, ਸਾਹਿਬ ਸਿੰਘ ਰੱਖਿਆ।
ਬਿਲਕੁਲ।
ਇਸ ਕਰਕੇ ਮਹਾਰਾਜ ਨੇ ਪੰਜ ਬਾਣੀਆਂ ਦਿੱਤੀਆਂ। ਜਪਜੀ ਸਾਹਿਬ ਕਾਹਦੇ ਵਾਸਤੇ ਦਿੱਤਾ? ਬ੍ਰਹਮ ਗਿਆਨ ਵਾਸਤੇ ਕਿ ਮੇਰਾ ਸਿੱਖ ਬ੍ਰਹਮ ਗਿਆਨੀ ਹੋਵੇ। ਮੇਰਾ ਸਿੱਖ ਜਿਹੜਾ, ਮਹਾਰਾਜ ਕਹਿੰਦੇ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਉਹ ਸੰਸਾਰ ਤੇ ਆਏ, ਉਹਨਾਂ ਸਿੱਖ ਕਿਉਂ ਬਣਾਏ? ਗੁਰੂ ਰਾਮਦਾਸ ਜੀ ਦੀ ਪਰਿਭਾਸ਼ਾ ਦਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠਾ ਨਾਮ ਧਿਆਏ।
ਬਿਲਕੁਲ ਜੀ।
ਸਿੱਖ ਦੀ ਪਰਿਭਾਸ਼ਾ ਵਾ ਕਿ ਮੇਰਾ ਸਿੱਖ ਜਿਹੜਾ ਵਾ, ਉਹ ਪਾਰ ਬ੍ਰਹਮ ਨੂੰ ਯਾਦ ਕਰੇਗਾ, ਉਹਨੂੰ ਪ੍ਰਾਪਤੀ ਕਰੇਗਾ, ਉਹ ਜੁੱਧ ਵੀ ਕਰੇਗਾ, ਉਹ ਸੂਦਰ ਵੀ ਹੋਵੇਗਾ, ਉਹ ਵੈਸ ਵੀ ਹੋਵੇਗਾ। ਚਾਰਾਂ ਨੂੰ ਇਕੱਠਾ ਕਰਕੇ ਇੱਕ ਸਿੱਖ ਬਣਾ ਦਿੱਤਾ। ਉਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਖਾਲਸਾ ਪੰਥ ਨੂੰ ਮੋਹਰ ਚਲਾਤੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ।
ਬਿਲਕੁਲ।
ਹੈਂ?
ਮੈਂ ਉਪਜਿਓ ਮਰਦ ਅਗੰਮੜਾ ਵਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਕਿ ਚੇਲਾ ਕਿਉਂ ਬਣਿਆ? ਜੋ ਪੰਜਾਂ ਪਿਆਰਿਆਂ ਦੀ ਚੋਣ ਕਰ ਦਿੱਤੀ, ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਦਿੱਤਾ। ਇੱਕ ਮੈਂ ਹੋਰ ਬੇਨਤੀ ਕਰਨ ਲੱਗਾ ਕਿ ਕਈ ਕਹਿੰਦੇ ਕਿ ਜਿਹੜੇ ਆ ਮਹਾਰਾਜ ਨੇ ਜਿਹੜੇ ਆ ਉੱਥੇ ਤੰਬੂ ਤਾਣ ਕੇ ਉਹਦੇ ਵਿੱਚ ਬੱਕਰੇ ਝਟਕਾਏ ਤੇ ਨਾ, ਇਹ ਗਲਤ ਗੱਲ। ਮਹਾਰਾਜ ਕਹਿੰਦੇ ਸਤਿਗੁਰ ਮੇਰਾ ਮਾਰ ਜਵਾਲੇ। ਸਤਿਗੁਰ ਕੀ ਨਹੀਂ ਕਰ ਸਕਦਾ?
ਬਿਲਕੁਲ ਜੀ।
ਉਹ ਮੁਰਦਾ ਜਾਨ ਪਾਉਣ ਵਾਲਾ ਹੈ। ਹੈਂ? ਸਤਿਗੁਰਾਂ ਨੇ ਸਟੇਜ ਤੇ ਪੰਜਾਂ ਇਕੱਠੇ ਔਰ ਸਾਹਮਣੇ ਸਿਰ ਲਾਏ। ਜੇ ਸਾਹਮਣੇ ਸਿਰ ਲਾਏ ਤਾਂ ਕਦੇ ਦੇ 80,000 ਦੇ ਇਕੱਠ ਸਾਰੀ ਦੁਨੀਆ ਜਿਹੜੀ ਹੌਲੀ ਹੌਲੀ ਖਿਸਕਦੇ ਗਏ ਸੀ।
ਬਿਲਕੁਲ।
ਇਹ ਸਤਿਗੁਰਾਂ ਦਾ ਇੱਕ ਅਦੁੱਤੀ ਖਾਲਸਾ ਪੰਥ ਜਿਹੜਾ ਵਾ ਸਾਡਾ ਕੋਈ ਰਹਿਤ ਨਾਲ ਮੈਂ ਦੱਸਿਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਕਹਿੰਦੇ ਮੈਂ ਸਿੱਖ ਦੀ ਇਹ ਨਹੀਂ ਕਿ ਉਹਨੇ ਦਾੜ੍ਹਾ ਰੱਖਿਆ ਹੋਵੇ, ਕੇਸ ਰੱਖਿਆ ਹੋਵੇ। ਹਾਂਜੀ।
ਬਿਲਕੁਲ ਜੀ।
ਤੇ ਉਹ ਮੈਂ ਸਿੱਖ ਆ। ਕਹਿੰਦੇ ਉਹ ਸਿੱਖ ਨਹੀਂ ਹੈਗਾ, ਜਿਹਦੀ ਰਹਿਤ ਹੈ।
ਹਾਂ, ਬਿਲਕੁਲ ਬਾਬਾ ਜੀ।
ਰਹਿਤ ਬਿਨਾ ਨਾ ਸਿੱਖ ਕਹਾਵੇ, ਰਹਿਤ ਬਿਨਾ ਦਰ ਚੋਟਾਂ ਖਾਵੇ।
ਸਹੀ।
ਉਹ ਜਿਹੜਾ ਰਹਿਤ ਨਹੀਂ ਰੱਖਦਾ, ਰਹਿਤ ਤੋਂ ਬਗੈਰ ਉਹ ਥਾਂ ਥਾਂ ਦੀਆਂ ਚੋਟਾਂ ਜਿਹੜੀਆਂ ਵਾ ਖਾਂਦਾ ਰਹੇਗਾ। ਜੋ ਅਸਲੀ ਸਿੱਖ ਜਿਹੜਾ ਹੋਵੇਗਾ, ਖਾਲਸਾ ਹੋਵੇਗਾ, ਉਹ ਦਇਆਵਾਨ ਵੀ ਹੋਵੇਗਾ, ਧਰਮੀ ਵੀ ਹੋਵੇਗਾ, ਹਿੰਮਤ ਵਾਲਾ ਵੀ ਹੋਵੇਗਾ, ਹੁਕਮ ਦੀ ਪਾਲਣਾ ਵੀ ਕਰੇਗਾ ਤੇ ਸਭ ਪ੍ਰਾਪਤੀ ਹੋ ਜਾਏ। ਇਸ ਕਰਕੇ ਮਹਾਰਾਜ ਨੇ ਪੰਜ ਬਾਣੀ ਦਿੱਤੀਆਂ ਕਿ ਜਪਜੀ ਸਾਹਿਬ ਜਿਹੜਾ ਬ੍ਰਹਮ ਗਿਆਨ ਵਾਸਤੇ, ਜਾਪ ਸਾਹਿਬ ਦੇ ਸ਼ਕਤੀ ਵਾਸਤੇ, ਸੋਹੀਏ ਜਿਹੜੇ ਵੈਰਾਗਾਂ ਨੂੰ ਦੂਰ ਕਰਨ ਵਾਸਤੇ, ਵੈਰਾਗ ਪੈਦਾ ਕਰਨ ਵਾਸਤੇ, ਹਾਂਜੀ। ਹਾਂਜੀ, ਚੌਪਈ ਸਾਹਿਬ ਰੱਖਿਆ ਵਾਸਤੇ ਤੇ ਆਨੰਦ ਆਨੰਦ, ਆਨੰਦ ਸਾਹਿਬ ਜਿੱਥੇ ਆਨੰਦ ਹੀ ਆਨੰਦ।
ਆਨੰਦ ਹੀ ਆਨੰਦ।
ਹਾਂਜੀ।
ਬਿਲਕੁਲ, ਬਿਲਕੁਲ ਬਾਬਾ ਜੀ, ਜਦੋਂ ਉਹ ਪੰਜਾਂ ਪਿਆਰਿਆਂ ਨੂੰ ਉਹਨਾਂ ਇਕੱਠਾ ਕਰ ਲਿਆ ਤੇ ਫਿਰ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਬਣਾਇਆ ਫਿਰ ਬਾਬਾ ਜੀ।
ਹਾਂਜੀ, ਬਸ ਸਿੰਘ ਬਣਾਇਆ। ਜਦੋਂ ਸਿੰਘ ਬਣਾ ਤਾ ਨਾ, ਤੇ ਹੁਣ ਗੋਬਿੰਦ ਰਾਏ ਕਹਿਣ ਲੱਗੇ, ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਕਿ ਹੁਣ ਪੰਜਾਂ ਪਿਆਰਿਆਂ ਨੂੰ ਤੁਹਾਨੂੰ ਅੰਮ੍ਰਿਤ ਛਕਾ ਦਿੱਤਾ, ਹੁਣ ਮੈਨੂੰ ਅੰਮ੍ਰਿਤ ਛਕਾਓ। ਹਾਂ। ਤੇ ਭਾਈ ਦਇਆ ਰਾਮ ਕੀ ਪਤਾ ਕੀ ਕਹਿੰਦੇ, ਭਾਈ ਦਇਆ ਸਿੰਘ? ਹਾਂਜੀ। ਕਹਿੰਦੇ ਲੈ ਮਹਾਰਾਜ, ਸੁਭਾਵਿਕ ਹੀ ਬਚਨ ਨਿਕਲਿਆ, ਤੁਸੀਂ ਅੰਮ੍ਰਿਤ ਦੀ ਫੀਸ ਬੜੀ, ਕੀਮਤ ਬੜੀ ਰੱਖੀ ਵੀ ਜਿਹੜਾ ਸੀਸ ਭੇਟ ਕਰੇ, ਉਹ ਅੰਮ੍ਰਿਤ ਦਾ ਪਾਣੀ ਹੋ ਸਕਦਾ ਹੈ। ਹਾਂਜੀ। ਤੇ ਮਹਾਰਾਜ, ਅਸੀਂ ਤੇ ਵਾਰੀ ਵਾਰੀ ਸੀਸ ਭੇਟ ਕੀਤੇ, ਤੁਸੀਂ ਕੀ ਦਿਓਗੇ? ਉਸ ਕਹਿਣ ਤੇ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੈਣ ਜਦ ਜੁੜ ਗਏ, ਕਹਿਣ ਲੱਗੇ, ਭਾਈ ਦਇਆ ਸਿੰਘ, ਅੰਮ੍ਰਿਤ ਦੀ ਦਾਤ ਮੈਨੂੰ ਜ਼ਰੂਰ ਬਖਸ਼ੋ, ਜਿਉਂ ਜਿਉਂ ਦੇਸ਼ ਦੀ ਧਰਮ ਦੀ ਖਾਤਰ ਮੈਨੂੰ ਆਪਣਾ ਸਾਰਾ ਪਰਿਵਾਰ ਹੀ ਵਾਰਨਾ ਪਏ ਤੇ ਮੈਂ ਪਰਿਵਾਰ ਵਾਰਨ ਤੋਂ ਸੰਕੋਚ ਨਹੀਂ ਕਰਾਂਗਾ।
ਬਿਲਕੁਲ ਠੀਕ ਹੈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।